ਮੁਬਾਰਕਬਾਦ ਤੇ ਇੱਥੇ ਐਜ਼ ਲੈਕਚਰਰ ਜੁਆਇਨ ਕਰਨ ਦੇ ਲਈ। ਤੇ ਤੁਹਾਨੂੰ ਤੁਹਾਡੀ ਜਿੱਥੇ EMPLOYMENT ਦੇ ਲਈ ਬਹੁਤ ਖੁਸ਼ੀ ਤਾਂ ਹੋਣੀ ਸੁਭਾਵਿਕ ਹੈ, ਕਿਉਂਕਿ ਅੱਜ ਕੱਲ੍ਹ ਜਿਹੜੀਆਂ EMPLOYMENTS ਹੈ ਉਹ ਵੀ ਬਹੁਤ ਵੱਡੇ ਦੌਰ ਦੇ ਵਿੱਚ ਹੋ ਕੇ ਮਿਲਦੀਆਂ ਨੇ। ਸੋ ਇਸ ਚੀਜ਼ ਲਈ ਬਹੁਤ ਬਹੁਤ ਤੁਹਾਨੂੰ ਸਭ ਨੂੰ ਮੁਬਾਰਕਬਾਦ, ਕਿਉਂਕਿ ਤੁਹਾਡੇ ਵਿੱਚੋਂ ਮੈਂ ਆਪ ਸਮਝਦਾ ਤੇ ਜਾਣਦਾ, ਜਿਵੇਂ ਧਰਮਿੰਦਰ ਹੋਣੀ, ਅਸੀਂ ਤਾਂ ਹੋਸਟਲ 'ਚ ਇਕੱਠੇ ਰਹੇ ਹਾਂ, ਮੇਰੇ ਸੀਨੀਅਰ ਰਹੇ। ਸੋ ਕਿੰਨੇ ਇੱਕ ਪੂਰੇ ਸੰਘਰਸ਼ ਦੇ ਵਿੱਚੋਂ ਤੁਸੀਂ ਸਾਰੇ ਲੰਘੇ ਆ ਇਹ ਇੱਥੋਂ ਤੱਕ ਪਹੁੰਚਣ ਦੇ ਲਈ। ਸੋ ਉਹ ਚੀਜ਼ ਨੂੰ ਮੈਂ ਬਖੂਬੀ ਜਾਣਦਾ। ਉਹਦੇ ਲਈ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਤੇ ਬਹੁਤ ਬਹੁਤ ਤੁਹਾਨੂੰ ਆਪਣੇ ਅਗਲੇ ਕੈਰੀਅਰ ਦੇ ਲਈ ਸ਼ੁਭ ਕਾਮਨਾਵਾਂ, ਬੈਸਟ ਵਿਸ਼ਿਜ਼। ਤੇ ਜਿੰਨੀ ਖੁਸ਼ੀ ਤੁਹਾਨੂੰ ਇਸ ਕੈਰੀਅਰ ਦੇ ਲਈ ਹੈ, ਉਨੀ ਖੁਸ਼ੀ ਸਾਨੂੰ ਇਸ ਚੀਜ਼ ਦੀ ਹੈ ਕਿ ਸਾਡੇ ਗਵਰਨਮੈਂਟ ਕਾਲਜ ਨੂੰ ਜਿਹੜੇ 27 ਨਵੇਂ ਲੈਕਚਰਰ ਜਿਹੜੇ ਹੈ ਉਹ ਮਿਲੇ ਨੇ। ਸੋ ਮੈਂ ਰੋਪੜ ਨਿਵਾਸੀਆਂ ਦੇ ਨਾਲ ਵੀ ਇਹ ਖੁਸ਼ਖਬਰੀ ਸਾਂਝੀ ਕਰਨੀ ਚਾਹੁੰਦਾ ਕਿ ਸਾਡੇ ਰੋਪੜ ਦੇ ਗਵਰਨਮੈਂਟ ਕਾਲਜ ਨੂੰ, ਜਿਹੜਾ ਕਿ ਬਹੁਤ ਵੱਡੀ ਸੰਸਥਾ ਇਸ ਜ਼ਿਲ੍ਹੇ ਦੀ, ਇਸ ਖਿੱਤੇ ਦੀ, ਉਹਨੂੰ 27 ਨਵੇਂ ਟੀਚਰ ਮਿਲੇ, 27 ਨਵੇਂ ਲੈਕਚਰਰ ਮਿਲੇ ਨੇ, ਜਿਹਦੇ ਵਿੱਚ ਸ਼ਾਇਦ ਜਦੋਂ ਦਾ ਇਹ ਕਾਲਜ ਖੁੱਲ੍ਹਿਆ ਉਦੋਂ ਤੋਂ ਅੱਜ ਤੱਕ ਇਹ ਪਹਿਲੀ ਵਾਰੀ ਹੋਇਆ ਹੋਣਾ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਲੈਕਚਰਰ ਇਕੱਠੇ ਇਸ ਕਾਲਜ ਨੂੰ ਮਿਲੇ ਹੋਣ। ਮੈਂ ਪ੍ਰਿੰਸੀਪਲ ਸਾਹਿਬ ਤੋਂ ਪੁੱਛ ਰਿਹਾ ਸੀਗਾ ਕਿ ਅੱਜ ਤੋਂ ਪਹਿਲਾਂ ਇੰਨੀ ਗਿਣਤੀ 'ਚ ਲੈਕਚਰਰ ਇਸ ਕਾਲਜ ਇਕੱਠੇ ਕਦੋਂ ਆਏ? ਇਹ ਮੈਨੂੰ ਕੋਈ ਅੱਜ ਤੋਂ ਪਹਿਲਾਂ ਦਾ ਕੋਈ ਐਸਾ ਇਹਨਾਂ ਨੂੰ ਦਿਖਿਆ ਨਹੀਂ ਕਿ 27 ਲੈਕਚਰਰ ਇਕੱਠੇ ਆਏ ਹੋਣ। ਹੋ ਸਕਦਾ ਕਿ ਜਦੋਂ ਪਹਿਲਾਂ ਕਾਲਜ ਖੁੱਲ੍ਹਿਆ ਨਵਾਂ, ਸ਼ਾਇਦ ਉਦੋਂ ਹੀ ਇੰਨੀ ਵੱਡੀ ਗਿਣਤੀ 'ਚ ਆਏ ਹੋਣ, ਕਿਉਂਕਿ ਜੋ ਪ੍ਰਿੰਸੀਪਲ ਸਾਹਿਬ ਨੇ ਦੱਸਿਆ ਕਿ ਇਸ ਤੋਂ ਪਹਿਲੀ ਜਿਹੜੀ ਵੱਡੀ ਭਰਤੀ ਹੈ ਉਹ 92 ਜਾਂ 3 'ਚ ਹੋਈ ਸੀਗੀ, ਪਰ ਉਸ ਵੇਲੇ ਵੀ ਇੰਨੀ ਵੱਡੀ ਗਿਣਤੀ ਇਸ ਕਾਲਜ ਨੂੰ ਲੈਕਚਰਰ ਨਹੀਂ ਮਿਲੇ ਸੀਗੇ। ਸੋ ਸਾਡੇ ਵਾਸਤੇ, ਰੋਪੜ ਵਾਲਿਆਂ ਵਾਸਤੇ ਖੁਸ਼ੀ ਦੀ ਗੱਲ ਹੈ ਕਿ ਸਾਨੂੰ 27 ਲੈਕਚਰਰ ਜਿਹੜੇ ਹੈ ਉਹ ਇਕੱਠੇ ਇਸ ਕਾਲਜ ਨੂੰ ਮਿਲੇ ਨੇ, ਜਿਹਦੇ ਨਾਲ ਕਿ ਸਾਡੇ ਕਾਲਜ 'ਚ ਪੜ੍ਹਦੇ ਜਿਹੜੇ ਲਗਭਗ 2400 ਵਿਦਿਆਰਥੀ ਵਿਦਿਆਰਥਣਾਂ ਨੇ, ਉਹਨਾਂ ਦਾ ਭਵਿੱਖ ਜਿਹੜਾ ਉਹ ਹੋਰ ਜ਼ਿਆਦਾ ਨਿਖਰੇਗਾ। ਤੇ ਇਹ 27 ਲੈਕਚਰਰ ਦੇ ਵਿੱਚੋਂ ਪੰਜਾਬੀ ਦੇ ਸਾਨੂੰ ਦੋ ਲੈਕਚਰਰ ਮਿਲੇ ਨੇ, ਸਾਨੂੰ ਇੰਗਲਿਸ਼ ਦੇ ਪੰਜ ਲੈਕਚਰਰ ਮਿਲੇ ਨੇ, ਹਿੰਦੀ ਦੇ ਸਾਨੂੰ ਇੱਕ ਲੈਕਚਰਰ, ਹਿਸਟਰੀ ਦੇ ਦੋ, ਜਿਓਗ੍ਰਾਫੀ ਦੇ ਤਿੰਨ, ਪੋਲੀਟੀਕਲ ਸਾਇੰਸ ਦੇ ਦੋ, ਇਕਨੋਮਿਕਸ ਦੇ ਜਿਹੜੇ ਲੈਕਚਰਰ ਸਾਨੂੰ ਇੱਕ ਮਿਲੇ ਨੇ, ਜ਼ੂਲੋਜੀ ਦੇ ਸਾਨੂੰ ਦੋ ਮਿਲੇ ਨੇ, ਬੋਟਨੀ ਦੇ ਇੱਕ ਮਿਲੇ ਨੇ, ਕੈਮਿਸਟਰੀ ਦੇ ਤਿੰਨ, ਫਿਜ਼ੀਕਲ ਐਜੂਕੇਸ਼ਨ ਦੇ ਇੱਕ ਤੇ ਕਾਮਰਸ ਦੇ ਵੀ ਸਾਨੂੰ ਇੱਕ ਲੈਕਚਰਰ ਮਿਲੇ ਨੇ, ਕੰਪਿਊਟਰ ਸਾਇੰਸ ਦੇ ਇੱਕ ਲੈਕਚਰਰ ਮਿਲੇ ਨੇ ਤੇ ਲਾਇਬ੍ਰੇਰੀ ਦੇ ਵਿੱਚ ਵੀ ਸਾਨੂੰ ਜਿਹੜੇ ਦੋ ਸਟਾਫ ਮੈਂਬਰ ਮਿਲੇ ਨੇ। ਸੋ ਟੋਟਲ 27 ਇਹ ਸਾਨੂੰ ਲੈਕਚਰਰ ਗਵਰਨਮੈਂਟ ਕਾਲਜ Ropar 'ਚ ਮਿਲੇ ਨੇ। ਇਹਦੇ ਲਈ ਜਿੱਥੇ ਮੈਂ ਮੁੱਖ ਮੰਤਰੀ ਸਾਹਿਬ ਦਾ, ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ ਕਿ ਸਾਡੇ ਕਾਲਜ ਨੂੰ ਜਿੱਥੇ ਵੱਡੀ ਗ੍ਰਾਂਟ ਉਹਨਾਂ ਨੇ ਦਿੱਤੀ ਹੈ, ਕਰੀਬ 1.5 ਕਰੋੜ ਦੀ ਗ੍ਰਾਂਟ, ਜਿਹਦੇ ਨਾਲ ਕਾਲਜ ਦੀ ਬਿਲਡਿੰਗ ਜਿਹੜੀ ਹੈ ਹੋਰ ਵਧੀਆ ਬਣੀ ਹੈ, ਇਨਫਰਾਸਟ੍ਰਕਚਰ ਕਾਲਜ ਦਾ ਹੋਰ ਵਧੀਆ ਤੇ ਖੂਬਸੂਰਤ ਬਣਿਆ। ਉੱਥੇ ਨਾਲ ਹੀ ਇਹ ਗੱਲ ਅਕਸਰ ਰਹਿੰਦੀ ਹੈ ਕਿ ਬਿਲਡਿੰਗ ਤਾਂ ਬਣ ਗਈ, ਪਰ ਜੇ ਲੈਕਚਰਰ ਨਹੀਂ ਹੈ, ਟੀਚਰ ਨਹੀਂ ਹੈ, ਫਿਰ ਬਿਲਡਿੰਗ ਦਾ ਕੋਈ ਫਾਇਦਾ ਨਹੀਂ ਹੁੰਦਾ। ਸੋ ਹੁਣ ਸਾਡੀ ਦੂਜੀ ਜਿਹੜੀ ਮੰਗ ਹੈ, ਉਹ ਵੀ ਪੂਰੀ ਹੋ ਗਈ ਹੈ ਕਿ 27 ਲੈਕਚਰਰ ਸਾਡੇ ਰੋਪੜ ਦੇ ਕਾਲਜ ਨੂੰ ਮਿਲੇ ਨੇ। ਇਹਦੇ ਲਈ ਜਿਹੜੇ ropar college ਦੇ ਸਾਬਕਾ ਵਿਦਿਆਰਥੀ ਨੇ, ਜਿਨ੍ਹਾਂ ਦੀਆਂ ਭਾਵਨਾਵਾਂ ਅੱਜ ਵੀ ਕਾਲਜ ਨਾਲ ਜੁੜੀਆਂ ਹੋਈਆਂ ਨੇ, ਚਾਹੇ ਮੌਜੂਦਾ ਵਿਦਿਆਰਥੀ ਨੇ, ਚਾਹੇ ਉਹਨਾਂ ਦੇ ਮਾਪੇ ਨੇ, ਚਾਹੇ ਸਾਰੇ ਰੋਪੜ ਵਾਲੇ ਨੇ, ਸਭ ਨੂੰ ਬਹੁਤ-ਬਹੁਤ ਮੁਬਾਰਕਬਾਦ। ਉੱਥੇ ਨਾਲ ਹੀ ਤੁਹਾਡਾ ਸਭ ਦਾ ਵੀ, ਤੁਸੀਂ ਅੱਡ-ਅੱਡ ਸ਼ਹਿਰਾਂ ਦੇ ਵਿੱਚੋਂ ਵੀ ਇੱਥੇ ਆਏ ਹੋਣੇ ਆ, ਅੱਡ-ਅੱਡ ਜ਼ਿਲ੍ਹਿਆਂ ਦੇ ਵਿੱਚੋਂ ਵੀ ਇੱਥੇ ਆਏ ਹੋਣੇ ਆ, ਤੁਹਾਨੂੰ ਸਭ ਨੂੰ ਵੀ ਮੁਬਾਰਕਬਾਦ ਤੇ ਰੋਪੜ ਸ਼ਹਿਰ ਦੇ ਵਿੱਚ ਆਪਣਾ ਕੈਰੀਅਰ ਸ਼ੁਰੂ ਕਰਨ ਲਈ ਤੁਹਾਨੂੰ ਸ਼ੁਭ ਕਾਮਨਾਵਾਂ। Thank you.